ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique channel ਤੇ। ਅੱਜ ਦੀ ਜਿਹੜੀ ਅਸੀਂ ਵੀਡੀਓ ਲਿਆਏ ਆ ਲਾਇਨਿੰਗ ਵਾਲੇ ਸੂਟ ਦੀ cutting, ਔਰ ਥੋੜੇ ਜਿਹੇ ਡਿਫਰੈਂਟ ਸਟਾਈਲ ਦੇ ਵਿੱਚ ਤੁਹਾਨੂੰ ਦੱਸਾਂਗੇ। ਬਹੁਤ ਹੀ ਸੌਖਾ ਤਰੀਕਾ ਹੈ ਜਿਹਦੇ ਨਾਲ ਤੁਸੀਂ cutting ਕਰ ਸਕਦੇ ਆ ਲਾਇਨਿੰਗ ਵਾਲੇ ਸੂਟ ਦੀ, ਔਰ ਤੁਹਾਨੂੰ ਕਨਫਿਊਜ਼ਨ ਵੀ ਨਹੀਂ ਹੋਣੀ, ਕਿਉਂਕਿ ਇੱਕ ਹੁੰਦਾ ਆਪਾਂ ਜਿਹੜੀ ਪਹਿਲਾਂ lining cutting ਕਰਕੇ ਉਸ ਤੋਂ ਬਾਅਦ ਉਹਨੂੰ ਸੂਟ ਉੱਤੇ ਰੱਖ ਕੇ cutting ਕਰਦੇ ਆ। ਔਰ ਜਦੋਂ ਤੁਹਾਡੇ ਕੋਲ ਕੰਮ ਜ਼ਿਆਦਾ ਹੋਵੇ, ਟਾਈਮ ਘੱਟ ਹੋਵੇ, ਤਾਂ ਤੁਸੀਂ ਇਸ ਤਰੀਕੇ ਦੇ ਨਾਲ cutting ਕਰ ਸਕਦੇ ਹੋ। ਠੀਕ ਹੈ ਜੀ। ਇਹ ਦੇਖੋ, ਮੈਂ cutting ਕਰਕੇ ਪੀਸ ਵਿਛਾ ਲਿਆ। ਇਹ ਸਭ ਤੋਂ ਪਹਿਲਾਂ ਉੱਪਰ lining ਹੈ ਔਰ ਫਰੰਟ ਪਾਰਟ ਦਾ ਜਿਹੜਾ ਸ਼ਰਟ ਦਾ ਪੀਸ ਹੈ, ਉਸ ਤੋਂ ਬਾਅਦ ਫੇਰ lining ਦਾ ਪੀਸ ਹੈ ਔਰ ਬੈਕ ਸਾਈਡ ਦੀ ਸ਼ਰਟ ਹੈ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਚਾਰੋਂ ਪੱਲੇ ਵਿਛਾ ਲੈਣੇ ਆ ਇਕੱਠੇ ਹੀ। ਇਹਦੇ ਨਾਲ ਤੁਹਾਡੀ ਟਾਈਮ ਦੀ ਵੀ ਬੱਚਤ ਹੋ ਜਾਣੀ ਹੈ ਔਰ ਤੁਹਾਡਾ ਕੰਮ ਜਿਹੜਾ ਹੈ ਉਹ ਸੌਖਾ ਹੋ ਜਾਣਾ। ਠੀਕ ਹੈ ਜੀ। ਇੱਥੋਂ ਸਭ ਤੋਂ ਪਹਿਲਾਂ ਆਪਾਂ ਇੱਕ ਲਾਈਨ ਡਰਾ ਕਰਾਂਗੇ ਸਿੱਧੀ, ਠੀਕ ਹੈ, ਔਰ ਉਸ ਤੋਂ ਬਾਅਦ ਆਪਾਂ ਇੱਥੋਂ ਲਗਾਵਾਂਗੇ, ਮਾਰਕਿੰਗ ਕਰਾਂਗੇ। ਇੱਥੋਂ ਲੱਗਣਾ ਹੈ ਸਾਡਾ ਆਰਮ ਹੋਲ ਸਾਢੇ ਸੱਤ ਇੰਚ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਪਲੇਟ ਹੈਗੀਆਂ ਸਾਡੀਆਂ ਬਾਰਾਂ ਤੋਂ ਸਟਾਰਟ ਔਰ ਉੱਨੀ ਇੰਚ ਤੱਕ ਸਾਡੀ ਜਿਹੜੀ ਪਲੇਟ ਦੀ ਲੰਬਾਈ ਹੋਣੀ ਹੈ, ਔਰ ਸਾਢੇ ਪੰਦਰਾਂ ਇਹਦਾ ਹਾਫ ਹੋ ਜਾਣਾ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇੱਥੋਂ ਆਰਮ ਹੋਲ ਤੋਂ ਜੋ ਸਾਈਡ ਸਿਲਾਈ ਲੈਣੀ ਹੈ ਉਹ ਹੈਗੀ ਹੈ ਚੌਦਾਂ ਹੈ, ਤਾਂ ਆਪਾਂ ਪੰਦਰਾਂ ਲਵਾਂਗੇ ਕਿਉਂਕਿ ਫੁੱਲ plates ਪਾਣੀਆਂ ਨੇ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਬਿਲਕੁਲ ਸਿੱਧੇ ਕਰ ਲੈਣਾ ਹੈ। ਇਹ ਸਾਡੇ ਪਲੇਟ ਦੇ ਨਿਸ਼ਾਨ ਹੈ, ਇਹਨਾਂ ਨੂੰ ਤੁਸੀਂ ਛੋਟਾ ਵੀ ਰੱਖ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਹੁੰਦੇ ਜਾਂ ਤੁਹਾਨੂੰ cutting ਕਰਨ ਵੇਲੇ ਕਨਫਿਊਜ਼ਨ ਹੋ ਜਾਂਦੀ ਕਿ ਅਸੀਂ ਕਿਹੜੇ ਨਿਸ਼ਾਨ ਤੇ ਮਾਰਕਿੰਗ ਕਰਨੀ ਹੈ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਨੇ ਨਿਸ਼ਾਨ ਲਗਾ ਲੈਣੇ ਆ। ਠੀਕ ਹੈ ਜੀ। ਇਹ ਸਾਡਾ ਹੋ ਗਿਆ ਚੈਸਟ ਦਾ, ਕਮਰ ਦਾ ਔਰ ਹਿੱਪ ਦਾ ਨਿਸ਼ਾਨ। ਚੈਸਟ ਹੈਗੀ ਸਾਡੀ ਸਾਢੇ ਵੀਹ ਇੰਚ, ਕਮਰ ਹੈਗੀ ਸਾਡੀ ਉੱਨੀ ਔਰ ਹਿੱਪ ਹੈਗੀ ਹੈ ਸਾਡੀ ਚੌਵੀ। ਠੀਕ ਹੈ, ਇਹਨਾਂ ਦੀ ਆਪਾਂ ਮਾਰਕਿੰਗ ਕਰਨੀ ਹੈ। ਹੁਣ ਇੱਥੋਂ ਸਾਡੀ ਜਿਹੜੀ ਚੈਸਟ ਹੈਗੀ ਸਾਢੇ ਵੀਹ ਹੈ, ਤਾਂ ਅਸੀਂ ਫੁੱਲ ਪਲੇਟ ਪਾਣੀ ਅਸੀਂ ਅੱਧਾ ਇੰਚ ਫਾਲਤੂ ਲਵਾਂਗੇ। ਸਵਾ ਦਸ, ਸਾਢੇ ਵੀਹ ਦਾ ਹਾਫ ਆਇਆ ਤਾਂ ਆਪਾਂ ਪੌਣੇ ਗਿਆਰਾਂ ਤੇ ਮਾਰਕਿੰਗ ਕਰ ਲਾਂਗੇ। ਔਰ ਇਹ ਕਮਰ ਸਾਡੀ ਉੱਨੀ ਹੈ, ਸਾਢੇ ਨੌ, ਤਾਂ ਆਪਾਂ ਦਸ ਤੇ ਨਿਸ਼ਾਨ ਲਗਾਵਾਂਗੇ। ਤੇ ਹਿੱਪ ਸਾਡੀ ਚੌਵੀ ਹੈ ਤਾਂ ਆਪਾਂ ਬਾਰਾਂ ਇੰਚ ਤੇ ਮਾਰਕਿੰਗ ਕਰ ਲਾਂਗੇ। ਠੀਕ ਹੈ ਜੀ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ ਆ। ਹੁਣ ਆਪਾਂ ਇੱਥੋਂ ਲਗਾਉਣਾ ਆ ਤੀਰਾ। ਤੀਰਾ ਹੈਗਾ ਸਾਡਾ ਸਾਢੇ ਛੇ ਇੰਚ। ਇਸ ਤਰ੍ਹਾਂ ਇਹਨੂੰ ਆਪਾਂ ਸਿੱਧਾ ਮਿਲਾ ਲੈਣਾ ਆ।
ਤੇ ਆਪਾਂ ਇੱਥੋਂ ਇੱਕ ਅੱਧਾ ਇੰਚ ਅੰਦਰ ਨੂੰ ਨਿਸ਼ਾਨ ਲਗਾਉਣਾ ਆ ਔਰ ਇਹਨੂੰ ਇਸ ਤਰ੍ਹਾਂ ਤਿਰਛਾ ਮਿਲਾ ਲੈਣਾ, ਠੀਕ ਹੈ ਜੀ। ਹੁਣ ਇੱਥੋਂ ਤਕਰੀਬਨ ਆਪਾਂ ਨੇ ਢਾਈ ਪੌਣੇ ਤਿੰਨ ਇੰਚ ਦੀ ਜਿਹੜੀ ਕਾਟ ਪਾਣੀ ਹੈ ਬੈਕ ਸਾਈਡ ਵਾਲੀ, ਇਸ ਤਰ੍ਹਾਂ। ਔਰ ਇਹ ਅੰਦਰ ਵਾਲੇ ਨਿਸ਼ਾਨ ਤੋਂ ਆਪਾਂ ਨੇ ਡੇਢ ਇੰਚ ਤੇ ਨਿਸ਼ਾਨੀ ਲਗਾ ਕੇ ਇਸ ਤਰ੍ਹਾਂ ਸ਼ੇਪ ਦੇ ਦੇਣੀ ਹੈ ਔਰ ਇਹਨੂੰ ਇੱਥੋਂ ਤਿਰਛੀ ਲਾਈਨ ਦੇ ਨਾਲ ਮਿਲਾ ਲੈਣਾ ਹੈ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਇੱਥੇ ਆਪਾਂ ਢਾਈ ਇੰਚ ਦੀ ਗਲੇ ਦੀ ਬਰੋਡ ਲਗਾ ਲੈਣੀ ਹੈ ਔਰ ਇੱਥੋਂ ਮੋਢੇ ਤੋਂ ਆ ਅੱਧਾ ਇੰਚ ਜਿਹੜਾ ਥੱਲੇ ਨੂੰ ਡਾਊਨ ਕਰ ਲੈਣਾ ਹੈ ਔਰ ਇਸ ਤਰ੍ਹਾਂ ਮਿਲਾ ਲੈਣਾ, ਠੀਕ ਹੈ ਜੀ। ਇਹ ਤਾਂ ਹੋ ਗਈ ਸਾਡੀ ਸਿੰਪਲ ਕਟਿੰਗ। ਹੁਣ ਆਪਾਂ ਲਗਾਵਾਂਗੇ ਪਲੇਟਾਂ ਦੇ ਨਿਸ਼ਾਨ। ਹੁਣ ਸਾਡੀ ਜਿਹੜੀ ਪਲੇਟ ਦੀ ਚੌੜਾਈ ਇੱਥੋਂ ਸਾਢੇ ਤਿੰਨ ਇੰਚ ਲੱਗਣੀ ਹੈ ਇਸ ਤਰ੍ਹਾਂ, ਔਰ ਇੱਥੋਂ ਆਪਾਂ ਲਗਾਵਾਂਗੇ ਦੋ ਇੰਚ। ਅਗਰ ਕੋਈ ਪਤਲੇ ਸਾਈਜ਼ ਹੈ ਤਾਂ ਤੁਸੀਂ ਡੇਢ ਇੰਚ ਲੈਣਾ ਆ। ਜਿਹਦੀ ਕਮਰ ਉੱਨੀ ਜਾਂ ਉੱਨੀ ਤੋਂ ਅਬਵ ਹੈਗੀ ਆ, ਉਹਦਾ ਤੁਸੀਂ ਇੱਥੋਂ ਦੋ ਇੰਚ ਦੀ ਮਾਰਕਿੰਗ ਕਰ ਲੈਣੀ ਹੈ ਔਰ ਇਹਨੂੰ ਕਮਰ ਦੇ ਨਿਸ਼ਾਨ ਤੋਂ ਇੱਕ ਡੇਢ ਇੰਚ ਨੀਚੇ ਨੂੰ ਮਿਲਾ ਲੈਣਾ ਹੈ ਇਸ ਤਰ੍ਹਾਂ, ਠੀਕ ਹੈ ਜੀ। ਇਹ ਸਾਡੀ ਹੋ ਗਈ ਤਿਰਛੀ ਪਲੇਟ। ਹੁਣ ਜਿਹੜੀ ਇਹ ਵਾਲੀ ਪਲੇਟ ਪਾਣੀ ਆ, ਉਹ ਕਿਵੇਂ ਪਾਣੀ ਆ, ਤੁਸੀਂ ਇਹ ਧਿਆਨ ਰੱਖਣਾ। ਇਹ ਆਪਾਂ ਜਿਹੜਾ ਜੋ ਮੇਨ ਤੀਰੇ ਦਾ ਪੁਆਇੰਟ ਲਗਾਇਆ ਸੀ, ਇਹਦੇ ਜੋ ਬਾਕਸ ਨੂੰ ਆਪਾਂ ਖੂੰਜੇ ਨੂੰ ਕ੍ਰੋਸ ਕਰਨਾ ਹੈ ਲੌਂਗ ਪਲੇਟ ਦੇ ਨਾਲ ਇਸ ਤਰ੍ਹਾਂ, ਠੀਕ ਹੈ ਜੀ। ਇੱਥੇ ਆਪਾਂ ਸਿੱਧੀ ਲਾਈਨ ਡਰਾ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਨੇ ਇੱਥੇ ਐਂਚੀ ਟੇਪ ਰੱਖ ਲੈਣਾ ਹੈ ਇਸ ਪਲੇਟ ਦੇ ਹਿਸਾਬ ਦੇ ਨਾਲ ਸਿੱਧਾ, ਠੀਕ ਹੈ ਜੀ। ਆਹ ਦੇਖੋ, ਆਪਾਂ ਇੱਥੇ ਇਹ ਲਾਈਨ ਨੂੰ ਸਿੱਧੀ ਰੱਖ ਲਿਆ ਔਰ ਇੱਥੇ ਐਂਚੀ ਟੇਪ ਦਾ ਕਾਰਨਰ ਆ ਗਿਆ, ਤਾਂ ਇੱਥੇ ਆਪਾਂ ਕ੍ਰੋਸ ਕਰ ਲਾਂਗੇ। ਇਹ ਸਾਡੀ ਛੋਟੀ ਪਲੇਟ ਇੱਥੇ ਪਏਗੀ, ਠੀਕ ਹੈ ਜੀ। ਹੁਣ ਆਪਾਂ ਕਰਾਂਗੇ cutting. Cutting ਕਰਨ ਵੇਲੇ ਕੀ ਕਰਨਾ ਕਿ ਤੁਸੀਂ ਸਭ ਤੋਂ ਪਹਿਲਾਂ ਚਾਰਾਂ ਪੱਲਿਆਂ ਨੂੰ ਇਕੱਠੇ ਰੱਖ ਕੇ ਇੱਥੋਂ ਡਾਊਨ ਔਰ ਇੱਥੋਂ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ। ਹੁਣ ਆਪਾਂ ਇੱਥੋਂ ਜਿਹੜਾ ਐਕਸਟਰਾ ਕੱਪੜਾ ਹੈਗਾ, ਉਹ ਵੀ ਥੋੜਾ ਥੋੜਾ ਮਾਰਜਨ ਰੱਖ ਕੇ ਕਟਿੰਗ ਕਰ ਲੈਣਾ ਆ। ਔਰ ਇੱਥੇ ਆਪਾਂ ਜੋ ਸਾਈਡ ਸੀਨ ਦਾ ਕੱਟ ਲਗਾਵਾਂਗੇ, ਇੱਥੋਂ ਆਪਾਂ ਪਲੇਟ ਦਾ ਔਰ ਇੱਥੇ ਆਪਣਾ ਕਮਰ ਦਾ ਕੱਟ ਹੋ ਜਾਣਾ, ਠੀਕ ਹੈ ਜੀ। ਹੁਣ ਆਪਾਂ ਇਹ ਵਾਲੇ ਦੋ ਸ਼ਰਟ ਦਾ ਪੀਸ ਔਰ ਫਰੰਟ ਲਾਇਨਿੰਗ ਦਾ ਜਿਹੜਾ ਪੀਸ ਆ, ਉਹ ਚੱਕਾਂਗੇ। ਇਹਨਾਂ ਦੋਨਾਂ ਨੂੰ ਇਕੱਠਿਆਂ ਨੂੰ ਹੀ ਕਾਟ ਪਾ ਲੈਣੀ ਆ।
ਇਸ ਤਰ੍ਹਾਂ। ਔਰ ਇੱਥੇ ਜਿਹੜੀ ਆਪਣੀ ਪਲੇਟ ਸਟਾਰਟ ਹੋਣੀ ਹੈ, ਉੱਤੇ ਆਪਾਂ ਕੱਟ ਲਗਾ ਲੈਣਾ ਹੈ। ਔਰ ਇਸ ਤਰ੍ਹਾਂ ਤੁਸੀਂ ਕੈਂਚੀ ਦੇ ਨਾਲ ਖਬੋ ਕੇ ਦੂਸਰੀ ਸਾਈਡ ਵੀ ਪਲੇਟਾਂ ਦੇ ਨਿਸ਼ਾਨ ਲਗਾ ਲੈਣੇ ਆ ਇਸ ਤਰ੍ਹਾਂ। ਆਪਾਂ ਹੁਣ ਇਸ ਤਰ੍ਹਾਂ ਲਾਇਨਿੰਗ ਨੂੰ ਚੱਕਾਂਗੇ ਤੇ ਇਹਦੀ ਦੂਜੀ ਸਾਈਡ ਮਾਰਕਿੰਗ ਕਰ ਲੈਣੀ ਹੈ। ਬਹੁਤ ਹੀ ਸੌਖਾ ਜਿਹਾ ਤਰੀਕਾ ਆ। ਇੱਕ ਤਾਂ ਇਹਦੇ ਨਾਲ ਤੁਹਾਡੀ ਟਾਈਮ ਦੀ ਬੱਚਤ ਹੋ ਜਾਂਦੀ ਹੈ, ਦੂਸਰਾ ਤੁਹਾਨੂੰ ਬਾਰ-ਬਾਰ ਕੱਪੜੇ ਨੂੰ ਸੈੱਟ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਆਪਾਂ ਨੂੰ ਪਹਿਲਾਂ ਲਾਇਨਿੰਗ ਕਟਿੰਗ ਕਰਕੇ ਫਿਰ ਸੂਟ ਦੇ ਉੱਤੇ ਰੱਖ ਕੇ ਕਟਿੰਗ ਕਰਨਾ ਪੈਂਦਾ ਹੈ, ਤਾਂ ਉਹ ਵੀ ਤੁਹਾਡਾ ਕੰਮ ਸੌਖਾ ਹੋ ਜਾਂਦਾ ਹੈ। ਤੇ ਇਹ ਦੇਖੋ, ਬਹੁਤ ਹੀ ਆਸਾਨੀ ਦੇ ਨਾਲ ਸੂਟ ਕਟਿੰਗ ਹੋ ਗਿਆ। ਹੁਣ ਇੱਥੇ ਆਪਾਂ ਬੈਕ ਸਾਈਡ ਦਾ ਜਿਹੜਾ ਨੈਕ ਆ, ਉਹ ਵੀ ਕਟਿੰਗ ਕਰ ਲਾਂਗੇ। ਜਿਹੜੀ ਸਾਡੇ ਫਰੰਟ ਨੈਕ ਦੀ ਬਰੋਡ ਹੈਗੀ ਹੈ ਢਾਈ ਇੰਚ, ਤਾਂ ਆਪਾਂ ਜਿਹੜਾ ਬੈਕ ਸਾਈਡ ਕਟਿੰਗ ਕਰਨਾ ਉਹ ਸਵਾ ਦੋ ਇੰਚ ਤੇ ਹੀ ਕਟਿੰਗ ਕਰਨਾ ਹੈ, ਕਿਉਂਕਿ ਸਿਲਾਈ ਲਾ ਕੇ ਉਹਦੇ ਬਰਾਬਰ ਹੋ ਜਾਣਾ ਹੈ। ਤੇ ਡੀਪ ਹੈਗਾ ਸਾਡਾ ਛੇ ਇੰਚ, ਇੱਥੋਂ ਆਪਾਂ ਢਾਈ ਲਵਾਂਗੇ ਔਰ ਇੱਥੇ ਇਸ ਤਰ੍ਹਾਂ ਸ਼ੇਪ ਦੇ ਦਾਂਗੇ। ਜਦੋਂ ਵੀ ਤੁਸੀਂ ਗਲਾਈ 'ਚ ਸ਼ੇਪ ਦੇਣੀ ਤਾਂ ਕੈਂਚੀ ਨੂੰ ਪੂਰੀ ਬੰਦ ਨਹੀਂ ਕਰਨਾ, ਉਹਦੇ ਨਾਲ ਫਿਰ ਕੱਟ ਜੇ ਲੱਗ ਜਾਂਦੇ ਆ ਔਰ ਸਫਾਈ 'ਚ ਗਲਾਈ ਨਹੀਂ ਆਉਂਦੀ। ਠੀਕ ਹੈ ਜੀ, ਇਹ ਦੇਖੋ। ਆਸ ਕਰਦੇ ਕਿ ਤੁਹਾਨੂੰ ਸਾਡਾ ਇਹ ਵਾਲਾ ਸੂਟ ਕਟਿੰਗ ਕਰਨ ਦਾ ਤਰੀਕਾ ਪਸੰਦ ਆਇਆ ਹੋਣਾ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ। ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਔਰ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਤਰੀਕਾ ਕਿਵੇਂ ਦਾ ਲੱਗਾ। Thank you for watching Kaur boutique channel.